ਸਾਰੇ ਇੱਥੇ ਝੂਲੇ ਲੱਗੇ ਹੋਏ ਨੇ ਜੀ, ਚੰਡੋਲ ਹੋ ਗਿਆ ਜਾਂ ਕਿਵੇਂ ਕਿਸ਼ਤੀ ਹੋ ਗਈ ਹੈ ਨਾ, ਤੇ ਝੂਲੇ ਵਗੈਰਾ ਵੀ ਸਾਰੇ ਉਹ ਫੁੱਲ ਹੋਏ ਹੋਏ ਨੇ ਵੀ ਇੰਨਾ ਕੁ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਆ। ਕਿਸ਼ਤੀ ਤੁਸੀਂ ਦੇਖੋ ਸਾਹਮਣੇ ਵਾਲੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਨਮਾਦੇ ਦਾ ਮੇਲਾ। ਇਹ ਮੇਲਾ ਜਿਹੜਾ ਹਰੇਕ ਸਾਲ ਲੱਗਦਾ ਪਿੰਡ ਨਮਾਦੇ ਦੇ ਵਿੱਚ, ਤਿੰਨ ਦਿਨ ਦਾ ਜਿਹੜਾ ਉਹ ਮੇਲਾ ਹੁੰਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਭਾਰੀ ਇਸ ਮੇਲੇ ਦੇ ਵਿੱਚ ਇਕੱਠ ਹੁੰਦਾ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਤੇ ਜਿਹੜਾ ਉਹ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਤੇ ਤਿੰਨ ਦਿਨਾਂ ਦਾ ਜਿਹੜਾ ਉਹ ਮੇਲਾ ਹਰੇਕ ਸਾਲ ਲੱਗਦਾ। ਬਾਕੀ ਸਾਰਾ ਮੇਲਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਦੇ ਹਾਂ ਜੀ, ਸਾਰਾ ਆਪਾਂ ਤੁਹਾਨੂੰ ਨਮਾਦੇ ਦਾ ਮੇਲਾ ਜਿਹੜਾ ਉਹ ਦਿਖਾਉਂਦੇ ਆ ਤੇ ਸ਼ਾਮ ਦੇ ਟਾਈਮ ਆਪਾਂ ਜਿਹੜਾ ਉਹ ਮੇਲੇ ਦੇ ਵਿੱਚ ਆਏ ਆ ਤੇ ਤੁਸੀਂ ਦੇਖੋ ਵੀ ਸ਼ਾਮ ਨੂੰ ਕਿੰਨਾ ਜ਼ਿਆਦਾ ਜਿਹੜਾ ਉਹ ਭਾਰੀ ਇਕੱਠ ਸੰਗਤਾਂ ਦਾ ਹੈਗਾ ਹਨਾ। ਤੇ ਬਹੁਤ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਆ ਕੇ ਸੰਗਤਾਂ ਸ਼ਾਮਲ ਹੁੰਦੀਆਂ ਨੇ ਤੇ ਨਮਾਦੇ ਦਾ ਮੇਲਾ ਬਹੁਤ ਮਸ਼ਹੂਰ ਜਿਹੜਾ ਉਹ ਮੇਲਾ ਤੇ ਇਸ ਇਲਾਕੇ ਦਾ, ਭਵਾਨੀਗੜ੍ਹ ਦੇ ਨੇੜੇ ਤੇ ਚੰਨੋ ਦੇ ਨੇੜੇ ਇਹ ਜਿਹੜਾ ਉਹ ਪਿੰਡ ਪੈ ਜਾਂਦਾ। ਚੰਨੋ ਦੇ ਬਿਲਕੁਲ ਨਾਲ ਜਿਹੜਾ ਉਹ ਪਿੰਡ ਆ ਇਹ ਨਮਾਦੇ, ਉੱਥੇ ਮੇਲਾ ਲੱਗਦਾ। ਤੇ ਆਹ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਜੀ ਲੱਗੀਆਂ ਹੋਈਆਂ ਹਨ। ਇਸ ਤਰ੍ਹਾਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਜਾਂ ਕੁਝ ਹੋਰ ਖਾਣ ਪੀਣ ਵਾਲੀਆਂ। ਤੇ ਆਪਾਂ ਅੱਗੇ ਚੱਲਦੇ ਹਾਂ ਤੇ ਵੱਡੇ ਵੱਡੇ ਝੂਲੇ ਵੀ ਇਸ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ। ਸਾਰਾ ਆਪਾਂ ਤੁਹਾਨੂੰ ਵੀਡੀਓ ਰਾਹੀਂ ਜਿਹੜਾ ਉਹ ਦਿਖਾਵਾਂਗੇ ਤੇ ਰਾਤ ਦੀਆਂ ਜਿਹੜੀਆਂ ਉਹ ਰੌਣਕਾਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ। ਤੇ ਇਹ ਤਿੰਨ ਦਿਨ ਦਾ ਜਿਹੜਾ ਉਹ ਮੇਲਾ ਹੁੰਦਾ। ਅੱਜ ਮੇਲੇ ਦਾ ਜਿਹੜਾ ਉਹ ਦੂਸਰਾ ਦਿਨ ਹੈ ਤੇ ਕੱਲ੍ਹ ਨੂੰ ਮੇਲੇ ਦਾ ਜਿਹੜਾ ਉਹ ਅਖੀਰਲਾ ਦਿਨ ਹੈ। ਤੇ ਇੱਧਰ ਦੁਕਾਨਾਂ ਨਾਲ ਨਾਲ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਮੇਲੇ ਦੇ ਵਿੱਚ ਆਉਂਦੀਆਂ ਨੇ ਤੇ ਇੱਥੇ ਦਰਸ਼ਨਾਂ ਵਾਸਤੇ। ਤੇ ਆਹ ਸਿੱਧਾ ਜਿਹੜਾ ਉਹ ਰਸਤਾ ਜਾਂਦਾ, ਜਿਹੜਾ ਮੇਨ ਸਥਾਨ ਹੈ ਉਧਰ ਨੂੰ ਹੀ ਜਾਂਦਾ ਤੇ ਦੂਰੋਂ ਹੀ ਜਿਹੜੀਆਂ ਉਹ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ ਖਾਣ ਪੀਣ ਵਾਲੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ। ਤੇ ਉਧਰ ਝੂਲੇ ਵੀ ਜਿਹੜੇ ਉਹ ਚੱਲ ਰਹੇ ਨੇ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਨਾ, ਚੰਡੋਲ, ਕਿਸ਼ਤੀਆਂ, ਤੇ ਉਹ ਸਾਰਾ ਆਪਾਂ ਤੁਹਾਨੂੰ ਨੇੜੋਂ ਜਾ ਕੇ ਆਪਾਂ ਦਿਖਾਵਾਂਗੇ। ਤੇ ਸਾਰੇ ਆਪਦੇ ਪਰਿਵਾਰਾਂ ਸਮੇਤ ਆਉਂਦੇ ਨੇ, ਬਹੁਤ ਸਾਰੇ ਇੰਜੋਏ ਕਰਦੇ ਨੇ ਆ ਕੇ ਮੇਲੇ ਨੂੰ। ਤੇ ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਆਪਣੀ ਜਿਹੜੀ ਉਹ ਦੇਖ ਰਹੇ ਹੋ ਤੇ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਇਸ ਇਲਾਕੇ ਤੋਂ ਵੀਡੀਓ ਦੇਖ ਰਿਹਾ ਉਹ ਵੀ ਜ਼ਰੂਰ ਕਮੈਂਟ ਜਿਹੜਾ ਉਹ ਕਰਕੇ ਦੱਸਿਓ। ਤੇ ਆਹ ਸੜਕ ਦੇ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਖਾਣ ਪੀਣ ਵਾਲੀਆਂ ਹਨਾ, ਇਸ ਤਰ੍ਹਾਂ ਦੀਆਂ। ਤੇ ਉਧਰ ਪਿੱਛੇ ਚੰਡੋਲ ਵਗੈਰਾ ਸਾਰੇ ਜਿਹੜੇ ਉਹ ਚੱਲ ਰਹੇ ਨੇ ਤੇ ਆਪਾਂ ਕੋਲੋਂ ਜਾ ਕੇ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਆ। ਬਾਕੀ ਇਧਰ ਸੜਕ ਦੇ ਦੋਨੋਂ ਪਾਸੇ ਦੇਖੋ ਜੀ ਦੁਕਾਨਾਂ ਦੂਸਰੀ ਸਾਈਡ ਵੀ ਲੱਗੀਆਂ ਹੋਈਆਂ, ਖਰੀਦਦਾਰੀ ਵਾਲਾ ਸਾਰਾ ਜਿਹੜਾ ਉਹ ਸਮਾਨ। ਤੇ ਦਿਨ ਦੇ ਨਾਲੋਂ ਦੁੱਗਣਾ ਇਕੱਠ ਜਿਹੜਾ ਉਹ ਸ਼ਾਮ ਨੂੰ ਹੁੰਦਾ ਇਸ ਮੇਲੇ ਦੇ ਵਿੱਚ ਹਨਾ। ਤੇ ਹਰੇਕ ਮੇਲੇ ਆਪਾਂ ਹੋਰ ਵੀ ਮੇਲੇ ਜਿਹੜੇ ਉਹ ਦੇਖਦੇ ਹਾਂ ਤੇ ਸ਼ਾਮ ਦੇ ਟਾਈਮ ਜ਼ਿਆਦਾ ਭਾਰੀ ਜਿਹੜਾ ਉਹ ਇਕੱਠ ਹੁੰਦਾ ਦਿਨ ਦੇ ਨਾਲੋਂ। ਤੇ ਇੱਧਰ ਸਾਰਾ ਖਾਣ ਪੀਣ ਵਾਲੀਆਂ, ਮਠਿਆਈ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਜਿਹੜਾ ਉਹ ਲੱਗਦੀਆਂ ਨੇ। ਸਾਰਾ ਤੁਸੀਂ ਵੀਡੀਓ ਰਾਹੀਂ ਜਿਹੜਾ ਉਹ ਦੇਖ ਰਹੇ ਹੋ ਹਨਾ।
ਤੇ ਇਸ ਇਲਾਕੇ ਦੇ ਵਿੱਚ ਬਹੁਤ ਸਭ ਤੋਂ ਵੱਡਾ ਇਹ ਜਿਹੜਾ ਉਹ ਮੇਲਾ, ਸੰਗਤਾਂ ਆਉਂਦੀਆਂ ਨੇ ਤਿੰਨੋਂ ਦਿਨ ਇੱਥੇ ਜਿਹੜਾ ਉਹ ਇਕੱਠ ਰਹਿੰਦਾ। ਹਾਂਜੀ ਬਾਈ, ਹਾਂਜੀ, ਕਿਹੜਾ ਪਿੰਡ ਆ ਵੀਰ ਹੁਣੀਆਂ ਦਾ? ਠੀਕ, ਬਲਿਆਲ। ਠੀਕ ਹੈ। ਤੇ ਆ ਬਾਈ ਹੁਣੀ ਬਲਿਆਲ ਤੋਂ ਆਏ ਨੇ ਮੇਲਾ ਦੇਖਣ ਵਾਸਤੇ। ਹੋਰ ਦੇਖ ਲਿਆ ਮੇਲਾ ਵੀਰ? ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਤੇ ਵੱਖ-ਵੱਖ ਪਿੰਡਾਂ ਤੋਂ ਆਉਂਦੇ ਨੇ ਭਾਈ ਮੇਲੇ ਦੇ ਵਿੱਚ ਨਾ ਸ਼ਾਮਲ ਹੁੰਦੇ ਨੇ, ਜਿਵੇਂ ਆ ਬਾਈ ਹੁਣੀ ਆਏ ਹੋਏ ਸੀ ਇੱਥੋਂ ਨੇੜਲੇ ਪਿੰਡਾਂ ਦੇ। ਬਾਕੀ ਵੱਡੇ ਵੱਡੇ ਚੰਡੋਲ ਝੂਲੇ ਵਗੈਰਾ ਸਾਰੇ ਇੱਥੇ ਲੱਗਦੇ ਨੇ। ਇਧਰੋਂ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਆਹ ਸਾਈਡ ਝੂਲੇ ਜਿਹੜੇ ਸਾਰੇ ਜਿਹੜੇ ਉਹ ਲੱਗੇ ਹੋਏ ਨੇ। ਤੇ ਇੱਧਰ ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ, ਪਕੌੜੇ ਵਗੈਰਾ ਹਨਾ। ਤੇ ਸ਼ਾਮ ਦੇ ਟਾਈਮ ਤਾਂ ਰੌਣਕ ਜ਼ਿਆਦਾ ਹੁੰਦੀ ਹੈ। ਮੈਂ ਪਿਛਲੇ ਸਾਲ ਦਿਨ ਦੇ ਵਿੱਚ ਆਇਆ ਸੀ ਨਮਾਦੇ ਦੇ ਮੇਲੇ ਤੇ, ਪਰ ਅੱਜ ਜਦੋਂ ਦੇਖਿਆ ਸ਼ਾਮ ਨੂੰ ਆ ਕੇ ਤੇ ਦਿਨ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਬਾਕੀ ਅੱਗੇ ਆਪਾਂ ਜਾਵਾਂਗੇ ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ, ਮੇਨ ਜਿਹੜਾ ਉਹ ਸਥਾਨ ਹੈ ਉਹਦੇ ਵੀ ਦਰਸ਼ਨ ਤੁਹਾਨੂੰ ਜਿਹੜੇ ਉਹ ਆਪਾਂ ਕਰਵਾ ਦਾਂਗੇ। ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ। ਤੇ ਦੁਕਾਨਾਂ ਦੀ ਤਾਂ ਇੱਥੇ ਗਿਣਤੀ ਹੋਣੀ ਹੈਗੀ ਵੀ ਕਿੰਨੀਆਂ ਕੁ ਜ਼ਿਆਦਾ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਬੱਚਿਆਂ ਦੇ ਖਿਡੌਣੇ ਵਗੈਰਾ ਸਾਰੇ ਜਿਹੜੇ ਦੇਖ ਰਹੇ ਹੋ। ਤੇ ਆਹ ਸਾਈਡ ਸਾਰੇ ਜਿਹੜੇ ਉਹ ਝੂਲੇ ਲੱਗਦੇ ਨੇ, ਇਧਰ ਚੰਡੋਲ ਕਿਸ਼ਤੀਆਂ ਹਨਾ ਪਿੱਛੇ ਤੁਸੀਂ ਜਿਵੇਂ ਦੇਖ ਰਹੇ ਹੋ। ਤੇ ਆਪਾਂ ਨੇੜੋਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ, ਝੂਲੇ ਵੀ ਫੁੱਲ ਹੋਏ ਹੋਏ ਨੇ ਪੂਰੇ। ਤੇ ਅੱਗੇ ਆਪਾਂ ਚੱਲਦੇ ਹਾਂ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਮਾਦੇ ਦੇ ਮੇਲੇ ਤੇ ਪਹੁੰਚਦੀਆਂ ਨੇ। ਤੇ ਰਾਤ ਦੀਆਂ ਰੌਣਕਾਂ ਆਪਾਂ ਤੁਹਾਨੂੰ ਜਿਹੜੀਆਂ ਉਹ ਮੇਲੇ ਦੀਆਂ ਦਿਖਾ ਰਹੇ ਹਾਂ। ਤੇ ਰਾਤ ਨੂੰ ਪੂਰਾ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਮੇਲੇ ਦੇ ਵਿੱਚ ਹਨਾ, ਤੁਸੀਂ ਸਾਰਾ ਦੇਖੀ ਆ ਵੀਡੀਓ ਰਾਹੀਂ। ਤੇ ਇੱਧਰ ਸਾਰੀਆਂ ਆਲੇ ਦੁਆਲੇ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਸਾਰੇ ਇੱਥੇ ਝੂਲੇ ਲੱਗੇ ਹੋਏ ਨੇ ਜੀ, ਚੰਡੋਲ ਹੋ ਗਿਆ ਜਾਂ ਕਿਵੇਂ ਕਿਸ਼ਤੀ ਹੋ ਗਈ ਹੈ ਨਾ। ਤੇ ਝੂਲੇ ਵਗੈਰਾ ਵੀ ਸਾਰੇ ਉਹ ਫੁੱਲ ਹੋਏ ਹੋਏ ਨੇ ਵੀ ਇੰਨਾ ਕੁ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਆਹ ਕਿਸ਼ਤੀ ਤੁਸੀਂ ਦੇਖੋ ਸਾਹਮਣੇ ਵਾਲੀ, ਬਿਲਕੁਲ ਫੁੱਲ ਹੋਈ ਹੋਈ ਆ। ਤੇ ਝੂਲਿਆਂ ਦੇ ਵਿੱਚ ਬੈਠਣ ਨੂੰ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਇਸ ਤਰ੍ਹਾਂ ਹਰੇਕ ਸਾਲ ਇਹ ਮੇਲਾ ਬਹੁਤ ਭਰਦਾ। ਤੇ ਇਧਰ ਆਹ ਟ੍ਰੇਨ ਵਾਲਾ ਝੂਲਾ ਵੀ ਤੁਸੀਂ ਜਿਹੜਾ ਉਹ ਦੇਖ ਰਹੇ ਹੋ। ਤੇ ਟ੍ਰੇਨ ਵਾਲਾ ਝੂਲਾ ਜਿਹੜਾ ਉਹ ਲੱਗਿਆ ਹੋਇਆ। ਵੱਖੋ ਵੱਖਰੇ ਇੱਥੇ ਝੂਲੇ ਜਿਹੜੇ ਉਹ ਲੱਗਦੇ ਨੇ ਜੀ। ਤੇ ਨਾਲ ਇਧਰ ਚੰਡੋਲ ਵੀ ਜਿਹੜਾ ਉਹ ਚੱਲ ਪਿਆ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇੋਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਹੋਰ ਮੇਲਾ। ਝੂਲੇ ਤੁਸੀਂ ਦੇਖੇ ਹੀ ਨੇ ਵੀ ਕਿੰਨਾ ਕੁ ਭਾਰੀ ਜਿਹੜਾ ਉਹ ਝੂਲਿਆਂ ਦੇ ਵੀ ਇਕੱਠ ਜਿਹੜਾ ਹੋਇਆ ਹੋਇਆ ਨਾ। ਤੇ ਇੱਧਰ ਨਾਲ ਨਾਲ ਇਸ ਤਰ੍ਹਾਂ ਦੁਕਾਨਾਂ ਸਾਰੀਆਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ, ਖਾਣ ਪੀਣ ਵਾਲੀਆਂ ਜਾਂ ਹੋਰ ਸਾਰਾ ਖਰੀਦਦਾਰੀ ਵਾਲਾ ਸਮਾਨ। ਤੇ ਆਹ ਸਾਈਡ ਸਾਰੇ ਆਹ ਝੂਲੇ ਲੱਗੇ ਹੋਏ ਨੇ। ਆਹ ਕਿਸ਼ਤੀ ਜਿਵੇਂ ਆਪਾਂ ਤੁਹਾਨੂੰ ਜਿਹੜੀ ਉਹ ਚੱਲਦੀ ਦਿਖਾ ਰਹੇ ਹਾਂ ਹਨਾ। ਤੇ ਉਧਰ ਵੀ ਇੱਕ ਚੰਡੋਲ ਜਿਹੜਾ ਉਹ ਲੱਗਿਆ ਹੋਇਆ ਸਾਹਮਣੇ ਵੀ, ਉਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਉਹਨੇ ਆ। ਬਾਕੀ ਛੋਟੇ ਬੱਚਿਆਂ ਵਾਸਤੇ ਬਹੁਤ ਸਾਰੇ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ, ਛੋਟੇ ਬੱਚੇ ਵੀ ਇੰਜੋਏ ਜਿਹੜਾ ਉਹ ਕਰਦੇ ਨੇ। ਤੇ ਝੂਲਿਆਂ ਦੇ ਵਿੱਚ ਬੈਠਣ ਨੂੰ ਇਕੱਠ ਦੇਖੋ ਤੁਸੀਂ ਕਿਵੇਂ ਇੱਧਰ ਲਾਈਨਾਂ ਲੱਗੀਆਂ ਹੋਈਆਂ, ਸਾਹਮਣੇ ਬਹੁਤ ਲਾਈਨਾਂ ਲੱਗੀਆਂ ਹੋਈਆਂ ਨੇ।
ਤੇ ਇੰਨਾ ਕੁ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਵੀ ਝੂਲਿਆਂ ਦੇ ਵਿੱਚ ਬੈਠਣ ਨੂੰ ਵਾਰੀ ਨਹੀਂ ਜਿਹੜੀ ਉਹ ਮਿਲ ਰਹੀ। ਤੇ ਇੱਧਰ ਸਾਰੇ ਆ ਛੋਟੇ ਬੱਚਿਆਂ ਵਾਲੇ ਝੂਲੇ ਨੇ ਆਹ ਸਾਈਡ ਹਨਾ, ਇੱਥੇ ਕੁਛ ਕੁ ਬੱਚੇ ਇੰਜੋਏ ਜਿਹੜਾ ਉਹ ਕਰਦੇ ਨੇ। ਤੇ ਹਰੇਕ ਏਜ ਗਰੁੱਪ ਵਾਸਤੇ ਇੰਜੋਏ ਵਾਸਤੇ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ। ਬਾਕੀ ਇੱਧਰ ਹੋਰ ਦੁਕਾਨਾਂ ਵਗੈਰਾ ਜਿਹੜੀਆਂ ਉਹ ਲੱਗੀਆਂ ਹੋਈਆਂ, ਤੇ ਹਰੇਕ ਸਾਲ ਇਸੇ ਤਰ੍ਹਾਂ ਇਕੱਠ ਹੁੰਦਾ ਇੱਥੇ ਭਾਰੀ। ਬਸ ਜਿਹੜੇ ਇਹ ਝੂਲੇ ਲੱਗੇ ਹੋਏ ਨੇ ਜਾਂ ਚੰਡੋਲ ਲੱਗੇ ਹੋਏ ਨੇ ਨਾ, ਇਹਨਾਂ ਤੇ ਲਾਈਟਾਂ ਲੱਗੀਆਂ ਹੁੰਦੀਆਂ ਤਾਂ ਹੋਰ ਵੀ ਚਾਰ ਚੰਦ ਲੱਗ ਜਾਂਦੇ ਮੇਲੇ ਨੂੰ, ਕਿਉਂਕਿ ਹਨੇਰੇ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ ਚੰਡੋਲ ਵਗੈਰਾ, ਝੂਲੇ ਨੇ ਜਿਹੜੇ ਹਨਾ ਲਾਈਟਾਂ ਲੱਗੀਆਂ ਦੇ ਵਿੱਚ। ਤੇ ਇੱਧਰ ਵੀ ਇੱਕ ਆਹ ਚੰਡੋਲ ਹੈਗਾ, ਇੱਧਰ ਵੀ ਚੰਡੋਲ ਜਿਹੜਾ ਉਹ ਚੱਲ ਰਿਹਾ। ਬਾਕੀ ਇੱਧਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ, ਤੇ ਜਿਹੜੀ ਸਾਈਡ ਮਰਜ਼ੀ ਆਪਾਂ ਨਿਗਾਹ ਮਾਰੀਏ ਸੰਗਤਾਂ ਦਾ ਇਕੱਠ ਜਿਹੜਾ ਆਪਾਂ ਨੂੰ ਉਹ ਦੇਖਣ ਨੂੰ ਮਿਲੂਗਾ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ ਨਮਾਦੇ ਦੇ ਮੇਲੇ ਦੇ ਵਿੱਚ ਹਨਾ। ਤੇ ਇੱਧਰ ਵਗੈਰਾ ਸਾਰੇ ਆਹ ਝੂਲੇ ਹੀ ਨੇ ਜਿਹੜੇ ਆਹ ਸਾਈਡ ਝੂਲਿਆਂ ਤੇ ਤੁਸੀਂ ਦੇਖੋ ਬਈ ਕਿੰਨਾ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਹਨਾ, ਬਹੁਤ ਭਾਰੀ ਝੂਲਿਆਂ ਦੇ ਜਿਹੜਾ ਇਕੱਠ ਹੋਇਆ ਹੋਇਆ। ਤੇ ਆਹ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ, ਕਿਸ਼ਤੀ ਚੱਲ ਰਹੀ, ਚੰਡੋਲ ਚੱਲ ਰਿਹਾ ਹਨਾ। ਤੇ ਆਪਾਂ ਨੂੰ ਵੀਰ ਹੋਣੀ ਮਿਲੇ ਨੇ ਇੱਥੇ ਮੇਲੇ ਦੇ ਵਿੱਚ ਹਨਾ, ਤੇ ਬਾਈ ਹੋਣੀ ਨੂੰ ਪੁੱਛਦੇ ਆ ਕਿਹੜਾ ਪਿੰਡ ਆ ਬਾਈ ਹੋਣੀਆਂ ਦਾ, ਤੇ ਕਿਹੜਾ ਪਿੰਡ ਆ ਵੀਰ ਹੋਣੀਆਂ ਦਾ, ਕਿੱਥੋਂ ਆਏ ਹੋ?
ਬਾਈ ਸਾਡਾ ਪਿੰਡ ਹੈਗਾ ਬਾਈ ਜੀ, ਮੈਂ ਪੰਚਾਇਤ ਸਾਬਕਾ ਪੰਚਾਇਤ ਮੈਂਬਰ ਪਿੰਡ ਆਲੋਵਰਖ ਤੋਂ, ਤੇ ਸਾਡੇ ਉਰੋਂ ਇਹ ਸੱਤ ਕਿਲੋਮੀਟਰ ਅੱਠ ਕਿਲੋਮੀਟਰ ਪੈਂਦਾ ਮੇਲਾ। ਇੱਕ ਮੇਲਾ ਵੀਰੇ ਇਹ ਆਪਣਾ ਨਮਾਦੇ ਵਾਲਾ ਹੋਇਆ, ਤੇ ਇੱਕ ਮੇਲਾ ਹੋਇਆ ਮੇਲਾ ਛਪਾਰ ਦਾ, ਜੋ ਕਿ ਹੁਣ ਲੰਘ ਚੁੱਕਿਆ। ਗੁੱਗਾ ਜਹਾਰ ਪੀਰ ਦਾ ਮੇਲਾ, ਬਹੁਤ ਹੀ ਲੋਕ ਧੂਮ-ਧਾਮ ਦੇ ਨਾਲ ਉੱਥੇ ਮੇਲਾ ਮਨਾਉਂਦੇ ਨੇ ਤੇ ਮੇਲੇ ਦੇ ਬਾਬਾ ਗੁੱਗਾ ਜਹਾਰ ਪੀਰ ਦੇ ਮੱਥਾ ਟੇਕਦੇ ਨੇ, ਬਹੁਤ ਆਨੰਦ ਮਾਣਦੇ ਨੇ। ਤੇ ਉਸ ਤੋਂ ਬਾਅਦ ਉਹ ਸਮਾਪਤ ਮੇਲਾ ਹੋਣ ਤੋਂ ਬਾਵਜੂਦ ਉਸ ਤੋਂ ਬਾਅਦ ਚੱਲਦਾ ਮੇਲਾ ਸਾਡਾ ਨਮਾਦੇ ਵਾਲਾ। ਇਹ ਸਾਡੇ ਲਵੇ ਇਲਾਕੇ ਦਾ ਬਹੁਤ ਹੀ ਮਸ਼ਹੂਰ ਬਹੁਤ ਹੀ ਮਸ਼ਹੂਰ ਮੇਲਾ। ਸਾਡੇ ਬਹੁਤ ਹੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਵੀਰੇ ਮੇਲਾ ਦੇਖਣ ਵਾਸਤੇ। ਇਹ ਜਿਵੇਂ ਸਾਡੇ ਭਰਾ ਸਾਰੇ ਅਸੀਂ ਆਏ ਹੋਏ ਆ, ਸਾਡੇ ਹੋਰ ਰਿਸ਼ਤੇਦਾਰ ਬਹੁਤ ਲੋਕ, ਬੜੇ ਬੜੇ ਲੋਕਾਂ ਦੀ ਬਹੁਤ ਜ਼ਿਆਦਾ ਮੰਨਤਾ, ਬਹੁਤ ਜ਼ਿਆਦਾ ਮੰਨਤਾ ਵੀਰੇ ਮੇਲੇ ਦੀ ਇਹ ਗੁੱਗਾ ਜਹਾਰ ਪੀਰ ਦੀ, ਤੇ ਬਹੁਤ ਜ਼ਿਆਦਾ ਲੋਕ ਮੇਲਾ ਦੇਖਣ ਆਉਂਦੇ ਨੇ।
ਇਹਦੀ ਮਾਨਤਾ ਬਹੁਤ ਆ।
ਤਿੰਨ ਦਿਨ ਦਾ ਹੁੰਦਾ ਵੀਰੇ ਮੇਲਾ? ਤਿੰਨ ਦਿਨ।
ਹਾਂ, ਤਿੰਨ ਦਿਨ ਦਾ ਹੁੰਦਾ ਜੀ, ਚੌਦਾਂ, ਪੰਦਰਾਂ, ਸੋਲਾਂ, ਤਿੰਨ ਦਿਨ। ਕੱਲ੍ਹ ਨੂੰ ਲਾਸਟ ਆ ਜੀ ਮੇਲਾ ਇਹ।
ਹੋਰ ਆ ਵੀਰੇ, ਇੱਥੇ ਇੱਕ ਹੋਰ ਰਵਾਇਤ ਆ। ਇੱਕ ਸਾਲ ਆ ਇੱਥੋਂ ਨਮਾਦੇ ਦੇ ਸਰਪੰਚ ਨੇ ਮੇਲਾ ਬੰਦ ਕਰਵਾਤਾ ਸੀਗਾ। ਥੋੜ੍ਹਾ ਜਿਹਾ ਪੁਰਾਣੀ ਗੱਲ ਹੈ ਇਹ, ਅਸੀਂ ਤਾਂ ਨਵੇਂ ਆ, ਪਹਿਲਾਂ ਛੋਟੇ ਹੁੰਦੇ ਆਉਂਦੇ ਹੁੰਦੇ ਰਹੇ ਹਾਂ। ਇੱਥੇ ਬੰਦ ਕਰਾਤਾ ਸੀ, ਸਾਰੇ ਪਿੰਡ ਦੇ ਵਿੱਚ ਬਾਬਾ ਜੀ ਨੇ ਹਾਜ਼ਰੀ ਦਿੱਤੀ ਰਹੀ ਆ। ਫਿਰ ਉਸ ਤੋਂ ਬਾਅਦ ਪਿੰਡ ਦੇ ਸਰਪੰਚ ਨੇ ਦੁਬਾਰਾ ਹਾ ਅਰਦਾਸ ਕੀਤੀ, ਦੁਬਾਰੇ ਫਿਰ ਇਹ ਚਾਲੂ ਕਰਵਾਇਆ। ਇੱਥੇ ਬਹੁਤ ਵੱਡੀ ਮਾਨਤਾ ਬਾਬਾ ਜੀ ਦੀ, ਇਹ ਮਾਨਤਾ ਇਹ ਤੋਂ।
ਹਾਂਜੀ ਬਾਈ,
ਸਭ ਤੋਂ ਪਹਿਲਾਂ ਅਸੀਂ ਸੁੱਖ ਪੰਜਾਬੀ ਬਲੌਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ, ਤੇ ਇਸ ਪ੍ਰਸਿੱਧ ਮੇਲੇ ਦਾ ਬਹੁਤ ਅਸੀਂ ਆਨੰਦ ਮਾਣਦੇ ਹਾਂ। ਇਹ ਇੱਕ ਮਾੜੀ ਆਪਣੇ ਪਿੰਡ Namada ਤੇ ਦੂਸਰਾ ਪਿੰਡ ਛਪਾਰ, ਇਹ ਪੰਜਾਬ ਦੇ ਦੇਖੋ ਇੱਕ ਦੋ ਮੇਲੇ ਹੋਰ ਨੇ, ਬਹੁਤ ਧੂਮ-ਧਾਮ ਨਾਲ ਮਨਾਏ ਜਾਂਦੇ ਨੇ। ਸਾਡੇ ਇਹ ਪਿੰਡਾਂ ਦੇ ਨਜ਼ਦੀਕ ਆ ਇਹ ਦੋ ਮੇਲੇ ਨੇ ਭਰਾ ਜੀ। ਇੱਥੇ ਦੂਰ ਨੇੜੇ ਦੇ ਸੱਜਣ ਬਹੁਤ ਵੱਧ ਚੜ੍ਹ ਕੇ ਆਉਂਦੇ ਨੇ, ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਤੇ ਇਸ ਮੇਲੇ ਦੀ ਬਹੁਤ ਹੀ ਪ੍ਰਸ਼ੰਸਾ ਹੈ। ਤੇ ਇੱਥੇ ਜੋ ਵੀ ਕੋਈ ਮਨੋਕਾਮਨਾ ਦਿਲੋਂ ਸੁੱਖ ਸੁੱਖਦਾ ਹੈ, ਵਿਆਹ ਵਾਲਿਆਂ ਨੂੰ ਵਿਆਹ, ਪੁੱਤ ਵਾਲਿਆਂ ਨੂੰ ਪੁੱਤ, ਦਾਤ ਬਖਸ਼ੀ ਜਾਂਦੀ ਹੈ। ਇਹ ਮੇਲਾ ਜ਼ਹਿਰ ਗੋਗਾ ਪੀਰ ਜਿਹਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਤੇ ਮੈਂ ਬਹੁਤ
ਅਸੀਂ ਗੱਲ ਕਰਨਾ ਚਾਹੁੰਦੇ ਆ ਵੀਰੇ, ਆ ਜਾ ਵੀਰੇ। ਮੇਰਾ ਪਿੰਡ ਬਲਿਆਲ ਆ, ਮੇਰੇ ਨਾਨਕੇ ਉਰੇ ਕਾਦਰਪੁਰੇ ਨੇ ਲਵੀ ਨੇੜੇ। ਚਲੋ ਮੇਲਾ ਇੱਕ ਇਤਿਹਾਸਕ ਮੇਲਾ, ਪੂਰਾ ਵਧੀਆ ਘੈਂਟ ਮੇਲਾ, ਪਰ ਆ ਸਾਡੇ ਪੁਰਾਣੀਆਂ ਯਾਦਾਂ, ਸਾਡੀਆਂ ਮਾਤਾ ਹੋਰੀਆਂ, ਸਾਡੇ ਲਾਣੇਦਾਰ ਹੋਰੀ ਇਕੱਠੇ ਹੋ ਕੇ, ਇੱਕ ਪਰਿਵਾਰ ਸਾਰਾ ਇਕੱਠੇ ਹੋ ਕੇ ਉਰੇ ਇਕੱਠੇ ਦੇਖਣ ਆਉਂਦੇ, ਟਰੈਕਟਰ ਟਰਾਲੀਆਂ ਤੇ ਸਾਰਾ ਕੁਝ, ਮਤਲਬ ਬਹੁਤ ਵਧੀਆ, ਮਤਲਬ ਵੀ ਇੱਕ ਜੋੜਨ ਵਾਲਾ ਕੰਮ ਆ ਮੇਲੇ 'ਚ। ਅਸੀਂ ਸਾਰੇ ਇਕੱਠੇ ਰਿਸ਼ਤੇਦਾਰ, ਸਾਰੇ ਮਾਸੀਆਂ, ਚਾਚੀਆਂ, ਤਾਈਆਂ ਸਾਰੇ ਇਕੱਠੇ ਹੋ ਕੇ ਜਾਂਦੇ ਤੇ ਇੱਕ ਦਿਨ ਕਿਸਾਨ ਵਾਲਾ ਉੱਥੇ ਸਾਰੇ ਦਿਨ। ਉਹੀ ਚੀਜ਼ ਆ ਹੁਣ ਮੇਰੇ ਉਰੇ ਦੋ ਕਿਲੋਮੀਟਰ ਤੋਂ ਕਾਦਰਾਬਾਦ ਆ, ਅਸੀਂ ਉੱਥੇ ਸਾਰੇ ਇਕੱਠੇ ਹੁੰਦੇ ਆ, ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਨੇ, ਮਤਲਬ ਵੀ ਸਾਰੇ ਇਕੱਠੇ ਹੋ ਕੇ ਮੇਲਾ ਦੇਖਦੇ ਆ। ਇੱਕ ਉਹ ਮੇਲਾ ਇਤਿਹਾਸਕ ਵੀ ਆ, ਸਾਰਾ ਵਧੀਆ, ਸਾਰੇ ਰਿਸ਼ਤੇਦਾਰ ਵੀ ਇਕੱਠੇ ਹੁੰਦੇ ਆ, ਬਹੁਤ ਸਾਨੂੰ ਬਹੁਤ ਵਧੀਆ ਲੱਗਦਾ।
ਅੱਛਾ ਅੱਛਾ ਬਾਈ, ਮੈਂ ਗੱਲ ਮੈਂ ਗੱਲ ਕਰਨਾ ਚਾਹੁੰਦਾ, ਮੈਂ ਅੱਜ ਤੋਂ ਪੰਦਰਾਂ ਕੁ ਸਾਲਾਂ ਦੇ ਪਿੱਛੇ ਗੱਲ ਕਰਨਾ ਚਾਹੁੰਦਾ। ਮੈਂ ਮੇਰੇ ਫਾਦਰ ਸਾਹਿਬ ਨਾਲ ਸਾਹਿਬ ਦੇ ਨਾਲ ਆਉਂਦਾ ਸੀ, ਸਰਦਾਰ ਦਰਬਾਰਾ ਸਿੰਘ ਦੇ ਨਾਲ ਆਉਂਦਾ ਸੀਗਾ ਉਰੇ। ਉਰੇ ਮੇਲੇ ਦੇ ਵਿੱਚ ਬਾਈ ਬਹੁਤ ਜ਼ਿਆਦਾ ਆਰਕੈਸਟਰਾ ਵਾਲੀਆਂ ਦਾ, ਉਦੋਂ ਆਰਕੈਸਟਰਾ ਹੀ ਚੱਲਦੇ ਹੁੰਦੇ ਸੀ ਮੇਲੇ ਦੇ ਵਿੱਚ। ਮੈਂ ਮੇਰੇ ਲਾਣੇਦਾਰ ਦੇ ਨਾਲ ਮੇਲਾ, ਮੈਨੂੰ ਅੱਜ ਵੀ ਯਾਦ ਆ, ਮੈਂ ਉਹਦੀ ਉਂਗਲ ਫੜ ਕੇ ਮੇਲਾ ਦੇਖਣਾ ਦੇਖਣ ਆਉਂਦਾ ਸੀਗਾ ਉਰੇ। ਬਾਈ ਬਹੁਤ ਜ਼ਿਆਦਾ ਆਰਕੈਸਟਰਾ ਵਾਲੀਆਂ, ਜਿਵੇਂ ਅੱਜ ਉਰੇ ਚੰਡੋਲ ਲੱਗੇ ਹੋਏ ਨੇ, ਲੋਕ ਫਿਰਦੇ ਨੇ, ਇਹ ਲੋਕ ਨਹੀਂ ਦੇਖਣ ਨੂੰ ਮਿਲਦੇ ਸੀਗੇ ਉਹ ਟਾਈਮਾਂ ਦੇ ਵਿੱਚ। ਉਹ ਟਾਈਮਾਂ ਦੇ ਵਿੱਚ ਬਾਈ ਜੀ ਆਰਕੈਸਟਰਾ ਵਾਲੀਆਂ ਦੇ ਬਹੁਤ ਨੰਗੇ ਨਾਚ ਹੁੰਦੇ ਸੀਗੇ ਉਰੇ, ਬਹੁਤ ਲੋਕਾਂ ਦੇ ਮਤਲਬ ਵੀ ਲੜਾਈਆਂ ਝਗੜੇ ਬਹੁਤ, ਮੰਨ ਲਓ ਵੀ ਹਰੇਕ ਹਰੇਕ ਮੇਲੇ ਦੇ ਵਿੱਚ ਇੱਕ ਨੱਧਾ ਬੰਦੇ ਨੇ ਬੰਦੇ ਦੀ ਮੌਤ ਹੋਣੀ ਹੋਣੀ ਸੀਗੀ।
ਬਹੁਤ ਸੁਧਾਰ ਆ
ਚਲੋ ਅੱਜ ਪ੍ਰਬੰਧਕ ਜੋ ਕਮੇਟੀ ਆ ਪਿੰਡ ਨਮਾਦੇ ਦੇ, ਜੋ ਵਸਨੀਕ ਸਰਪੰਚ ਪੰਚ ਜੋ ਪਾਰਟੀਆਂ ਦੇ ਨਾਲ ਸੰਬੰਧਿਤ ਸੰਬੰਧ ਰੱਖਦੇ ਨੇ, ਸੁਧਾਰ ਦੇ ਸੁਧਾਰ ਹੋਣ ਦੇ ਬਾਵਜੂਦ ਅੱਛਾ ਅੱਜ ਇਹ ਮੇਲਾ ਬਾਈ ਜੀ ਉਹੀ ਮੰਨ ਲਓ ਵੀ ਆਰਕੈਸਟਰਾ ਨੂੰ ਹਟਾ ਕੇ ਆਰਕੈਸਟਰਾ ਨੂੰ ਹਟਾ ਕੇ ਇਹ ਮੇਲਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ।
ਸਰ, ਹੁਣ ਬਹੁਤ ਸੁਧਾਰ ਆ, ਬਹੁਤ ਸੁਧਾਰ ਆ।
ਨਾ ਕੋਈ ਉਰੇ ਅੱਜ ਦੇ ਟਾਈਮ ਦੇ ਵਿੱਚ ਨਾ ਕੋਈ ਲੜਾਈ ਦਾ ਮਾਹੌਲ ਆ, ਨਾ ਕੋਈ ਹੋਰ।
ਲੋਕ ਆਉਂਦੇ ਨੇ ਆਪਣਾ ਮੇਲਾ ਮੱਥਾ ਟੇਕ ਕੇ ਬੜੇ ਬੜੇ ਆਰਾਮ ਬੜੇ ਆਰਾਮ ਦੇ ਨਾਲ ਆਪਣੀਆਂ ਧੀਆਂ ਭੈਣਾਂ ਆਉਂਦੇ ਨੇ ਉਰੇ ਮੇਲੇ ਦਾ ਆਨੰਦ ਮਾਣ ਕੇ, ਮੇਲੇ ਦੀ ਜੋ ਆਪਣਾ ਸਮਾਨ ਲੈਣਾ ਹੁੰਦਾ ਲੈ ਲੂ ਕੇ ਆਪਣੇ ਘਰਾਂ ਨੂੰ ਪਰਤਦੇ ਨੇ।
ਸਾਰੇ ਦੇਖ ਲਓ
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਚੈਨਲ ਦਾ ਬਾਈ।
ਮੈਂ ਬੇਨਤੀ ਕਰਦਾ ਮੀਡੀਆ ਅੱਗੇ, ਇਸ ਮੇਲੇ ਤੇ ਹਰ ਸਾਲ ਵਿਜੇਂਦਰ ਸਿੰਗਲਾ ਜੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਹਰ ਸਾਲ ਅੱਖਾਂ ਦਾ ਕੈਂਪ ਲਗਾਇਆ ਜਾਂਦਾ ਹੈ ਤੇ ਬਹੁਤ ਹੀ ਸ਼ਰਧਾ।
ਬੀਮੀ ਬੀਮੀ ਵਾਰੀ ਬੀਮਾ ਬੀਮਾ ਕੈਂਪ ਆ ਜੀ ਅੱਖਾਂ ਦਾ ਇਹ। ਹਾਂ, ਸਾਡੇ ਵਿਜੇਂਦਰ ਸਿੰਗਲਾ ਜੀ ਸਾਡੇ ਮੰਤਰੀ ਨੇ, ਮੈਂ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦਾ ਵੀਰੇ।
ਇਹ ਬੀਮਾ ਕੈਂਪ ਆ ਬਾਜੀ। ਹਾਂ,
ਸਾਡੇ ਆਪਣੇ ਮੰਤਰੀ ਜਗਤਾਰ Namada ਜੀ ਨੇ ਉਰੇ ਸਾਬਕਾ ਸਰਪੰਚ ਨੇ, ਤੇ ਉਹਨਾਂ ਦੀ ਬੜਾ ਹੀ ਬਹੁਤ ਦੇਣ ਆ ਇਹ ਨਗਰ ਨੂੰ।
ਜਗਤਾਰ Namada ਜੀ,
ਤੇ ਸਾਡੇ ਵਿਜੇਂਦਰ ਸਿੰਗਲਾ ਸਾਹਿਬ ਨੇ ਉਹਨਾਂ ਦੇ ਫਾਦਰ ਸਾਹਿਬ ਦੀ ਦੇ ਯਾਦਗਾਰ ਦੇ ਵਿੱਚ ਐਤਕੀ ਬੀਮਾ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਵੀਰ ਜੀ ਉਰੇ।
ਅਸੀਂ ਬਾਈ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸੁੱਖ ਬਲੌਗਰ YouTube ਤੇ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਬਾਈ ਦੀਆਂ ਜੋ ਵੀ ਮੇਲੇ ਦੇ ਆ ਵੀਡੀਓਜ਼ ਨੇ ਆਨੰਦ ਮਾਣੋ।
ਬਹੁਤ ਧੰਨਵਾਦ।
ਆਪਾਂ ਸਾਰਾ ਤੁਹਾਨੂੰ ਮੇਲਾ ਦਿਖਾਇਆ, ਬਾਕੀ ਇੱਧਰ ਸਾਰੇ ਝੂਲੇ ਨੇ ਹਨਾ ਜੀ। ਤੇ ਇੱਥੇ ਬਾਈ ਹੋਣੀ ਮਿਲ ਗਏ ਸੀਗੇ ਤੇ ਬਾਈ ਹੋਣੀ ਕਹਿੰਦੇ ਅਸੀਂ ਦੋ ਕੁ ਗੱਲਾਂ ਕਰਨੀਆਂ ਨੇ ਵੀਡੀਓ ਦੇ ਵਿੱਚ, ਤੇ ਤਾਂ ਕਰਕੇ ਬਾਈ ਹੋਣੀ ਨੇ ਜਾਣਕਾਰੀ ਜਿਹੜੀ ਉਹ ਦਿੱਤੀ, ਜਾਂ ਪਹਿਲਾਂ ਜਿਹੜਾ ਮੇਲਾ ਲੱਗਦਾ ਹੁੰਦਾ ਸੀ ਪੁਰਾਣੇ ਟਾਈਮਾਂ ਦੇ ਵਿੱਚ ਉਹਦੇ ਬਾਰੇ ਦੱਸਿਆ। ਬਾਕੀ ਇੱਧਰ ਸਾਰੇ ਆ ਛੋਟੇ ਬੱਚਿਆਂ ਵਾਲੇ ਝੂਲੇ ਹਨ ਲੱਗੇ ਹੋਏ ਨੇ, ਬਾਕੀ ਛੋਟੇ ਬੱਚੇ ਵੀ ਇੰਜੋਏ ਜਿਹੜਾ ਉਹ ਕਰਦੇ ਨੇ। ਤੇ ਆ ਬਾਈ ਹੋਣੀ ਕਹਿੰਦੇ ਸਾਨੂੰ ਵੀ ਜ਼ਰੂਰ ਕਰੋ ਐਡ ਬਲੌਗ 'ਚ। ਕਿੱਥੋਂ ਆਏ ਹੋ ਬਾਈ ਤੁਸੀਂ? ਨਾਭੇ ਤੋਂ। ਠੀਕ ਹੈ, ਘੁੰਮਿਆ ਮੇਲਾ, ਕਰਿਆ ਇੰਜੋਏ? ਠੀਕ ਹੈ ਠੀਕ ਆ। ਬਾਈ ਹੋਣੀ ਨਾਭੇ ਤੋਂ ਆਏ ਨੇ ਬਾਈ। ਠੀਕ ਹੈ ਠੀਕ ਹੈ, ਚਲੋ ਓਕੇ ਓਕੇ ਓਕੇ। ਤੇ ਐਂ ਆਉਂਦੇ ਨੇ ਭਾਈ ਦੂਰੋਂ ਦੂਰੋਂ। ਬਾਈ ਹੋਣੀ ਕਹਿੰਦੇ ਅਸੀਂ ਨਾਭੇੋਂ ਆਏ ਆ ਨਮਾਦੇ ਦਾ ਮੇਲਾ ਦੇਖਣ। ਤੇ ਇਹ ਸਾਹਮਣੇ ਸਾਰੀਆਂ ਦੁਕਾਨਾਂ ਹੀ ਨੇ ਬੱਚਿਆਂ ਦੇ ਖਿਡੌਣੇ ਜਾਂ ਕੁਝ ਹੋਰ ਜਵੈਲਰੀ ਵਗੈਰਾ ਵਾਲੀ ਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰੋਂ, ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ, ਜਿਹੜੇ ਇਸ ਥਾਂ ਤੇ ਜਿਹੜਾ ਉਹ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ। ਗੁੱਗਾ ਮਾੜੀ ਦੇ ਜਿਹੜੇ ਉਹ ਦਰਸ਼ਨ ਆਪਾਂ ਅੰਦਰੋਂ ਤੁਹਾਨੂੰ ਕਰਵਾਉਣੇ ਆ। ਤੇ ਕਿਧਰ ਸਾਰੀਆਂ ਆਹ ਮਠਿਆਈ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਹਨੂੰ ਪਾਥੀ ਕਹਿ ਦਿੰਦੇ ਨੇ ਜਾਂ ਖਜਲਾ ਵੀ ਕਹਿ ਦਿੰਦੇ ਨੇ। ਤੇ ਇਹ ਬਹੁਤ ਵਿਕਦੀਆਂ ਨੇ ਮੇਲਿਆਂ ਦੇ ਵਿੱਚ ਹਨਾ। ਤੇ ਇੱਧਰ ਜਿਹੜਾ ਉਹ ਮੁੱਖ ਸਥਾਨ ਹੈ ਜਿੱਥੇ ਜਿਹੜਾ ਉਹ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ, ਇਹ ਸਾਰਾ ਉਹ ਸਥਾਨ ਹੈ। ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ। ਤੇ ਇੱਧਰ ਸਾਰੀ ਆਹ ਸਜਾਵਟ ਤੁਸੀਂ ਦੇਖ ਰਹੇ ਹੋ। ਤੇ ਅੰਦਰ ਆਪਾਂ ਚੱਲਦੇ ਹਾਂ, ਅੰਦਰੋਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ। ਤੇ ਇਹ ਸਥਾਨ ਤੇ ਜਿਹੜਾ ਉਹ ਆ ਕੇ ਸੰਗਤਾਂ ਜਿਹੜਾ ਉਹ ਮੱਥਾ ਟੇਕਦੀਆਂ ਨੇ ਹਨਾ, ਤੇ ਗੁੱਗਾ ਮਾੜੀ ਤੇ। ਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਅੰਦਰੋਂ ਉਹ ਕਰਵਾ ਦਿੰਦੇ ਆ। ਆਹ ਰਸਤਾ ਜਿਹੜਾ ਉਹ ਜਾਂਦਾ ਜੀ, ਇੱਥੇ ਸੰਗਤਾਂ ਜਿਹੜਾ ਉਹ ਮੱਥਾ ਟੇਕਦੀਆਂ ਨੇ, ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮੱਥਾ ਟੇਕਣ ਵਾਸਤੇ ਹਨਾ। ਤੇ ਆ ਇੱਥੇ ਵੀਰੋਂ ਸੇਵਾਦਾਰ ਨੇ, ਆ ਸਾਰੀ ਲਾਈਨ ਹੈ ਜਿਹੜੀ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ।
ਚੌਦਾਂ ਪੰਦਰਾਂ ਸੋਲਾਂ ਦਾ।
ਚੌਦਾਂ ਪੰਦਰਾਂ ਸੋਲਾਂ।
ਹਾਂ, ਸਾਲ ਦੇ ਵਿੱਚ ਦੋ ਵਾਰ ਤਾਂ ਨੌਵੇਂ ਮਹੀਨੇ ਦੇ ਵਿੱਚ ਆਉਂਦਾ ਹੈ ਤੇ ਇੱਕ ਵਾਰੀ ਦਸਵੇਂ ਮਹੀਨੇ ਦੇ ਵਿੱਚ ਆਉਂਦਾ ਜੀ।
ਠੀਕ ਹੈ ਜੀ,
ਇੱਥੇ ਜਿਹੜਾ ਸੱਚੇ ਮਨ ਨਾਲ ਸਰਦਾ ਕਰਦਾ ਹੈ, ਪਰਮਾਤਮਾ ਗੁੱਗੇ ਚਾਰ ਗੁਰੂ ਗੋਰਖਨਾਥ ਸਾਰੀਆਂ ਮੰਨਤਾਂ ਪੂਰੀਆਂ ਕਰਦਾ ਹੈ।
ਠੀਕ ਹੈ ਜੀ।
ਆ ਜੀ।
ਹਾਂਜੀ, ਤੇ ਇਹ ਇੱਥੇ ਬਾਈ ਸੀਗੇ ਸੇਵਾਦਾਰ ਹਨਾ, ਵੀਰ ਹੋਣੀ ਨੇ ਜਾਣਕਾਰੀ ਸਾਰੀ ਜਿਹੜੀ ਉਹ ਦਿੱਤੀ ਹੈ। ਤੇ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਮੇਲੇ ਜਿਹੜੇ ਉਹ ਕਰਵਾ ਦਨੇ ਆ। ਤੇ ਆਹ ਸਾਰੀਆਂ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ ਇੱਥੇ ਦਰਸ਼ਨ ਕਰਨ ਵਾਸਤੇ, ਤੁਸੀਂ ਦੇਖ ਸਕਦੇ ਹੋ ਨਾ, ਮੱਥਾ ਟੇਕਦੀਆਂ ਨੇ ਜੀ। ਤੇ ਆਹ ਛੋਟੇ ਛੋਟੇ ਬੱਚੇ ਵੀ ਮੇਲੇ ਦੇ ਵਿੱਚ ਜਿਹੜੇ ਉਹ ਆਏ ਹੋਏ ਨੇ। ਲਓ ਜੀ, ਇਸ ਤਰ੍ਹਾਂ ਸਾਰੇ ਪਰਿਵਾਰ ਜਿਹੜੇ ਉਹ ਆਉਂਦੇ ਨੇ ਮੇਲੇ ਦੇ ਵਿੱਚ ਹਨਾ। ਤੇ ਇਹ ਸਥਾਨ ਤੇ ਵੀ ਜਿਹੜਾ ਉਹ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ। ਤੇ ਇਸ ਤਰ੍ਹਾਂ ਬਹੁਤ ਭਾਰੀ ਜਿਹੜਾ ਉਹ ਇਕੱਠ ਹੁੰਦਾ ਜੀ ਨਮਾਦੇ ਦੇ ਮੇਲੇ ਤੇ ਹਨਾ। ਬਾਕੀ ਆਪਾਂ ਹੋਰ ਸਥਾਨਾਂ ਦੇ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ। ਤੇ ਇਧਰੋਂ ਸਜਾਵਟ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ। ਜਿਹੜਾ ਉਹ ਸਥਾਨ ਇੱਥੇ ਬਣਿਆ ਹੋਇਆ, ਬਹੁਤ ਸੋਹਣੀ ਸਜਾਵਟ ਜਿਹੜੀ ਆਪਾਂ ਨੂੰ ਉਹ ਦੇਖਣ ਨੂੰ ਮਿਲੂਗੀ। ਤੇ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਸਥਾਨਾਂ ਦੇ ਦਰਸ਼ਨ ਜਿਹੜੇ ਉਹ ਕਰਵਾਉਣੇ ਆ। ਤੇ ਇੱਧਰ ਵੀ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਸੰਗਤਾਂ ਦਾ ਨਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇਥੋਂ ਇਕੱਠ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਆ। ਉਹ ਸਾਹਮਣੇ ਸਥਾਨ ਹੈ ਜੀ ਜਿਹੜਾ ਇੱਥੇ ਮੁੱਖ ਸਥਾਨ ਮੱਥਾ ਟੇਕਿਆ ਜਾਂਦਾ। ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਜੀ। ਆ ਇੱਥੇ ਸਾਹਮਣੇ ਸਰੋਵਰ ਹੈ ਤੇ ਸਰੋਵਰ ਦੇ ਕੋਲੇ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ, ਆ ਕੇ ਜਿਹੜਾ ਉਹ ਮਿੱਟੀ ਕੱਢਦੀਆਂ ਨੇ ਹਨਾ। ਤੇ ਇਹ ਸਥਾਨ ਤੇ ਜਿਹੜੀ ਉਹ ਸੰਗਤਾਂ ਵੱਲੋਂ ਮਿੱਟੀ ਕੱਢੀ ਜਾਂਦੀ ਹੈ ਹਨਾ। ਤੇ ਇੱਥੇ ਮਤਲਬ ਜਿਹੜਾ ਉਹ ਸੰਗਤਾਂ ਦਾ ਜਿਹੜਾ ਉਹ ਮੰਨਿਆ ਜਾਂਦਾ ਵੀ ਹਰੇਕ ਜਿਹੜੀ ਉਹ ਮਨੋਕਾਮਨਾ ਉਹ ਪੂਰੀ ਹੁੰਦੀ ਹੈ, ਫਿਰ ਇਹ ਸਥਾਨ ਤੇ ਆ ਕੇ ਸੰਗਤਾਂ ਜਿਹੜਾ ਉਹ ਮਿੱਟੀ ਕੱਢਦੀਆਂ ਨੇ। ਆ ਸਾਹਮਣੇ ਇੱਥੇ ਸਰੋਵਰ ਹੈ ਜਿਹੜੇ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ, ਤੇ ਉਹਦੇ ਪਿਛਲੇ ਵਾਲੇ ਪਾਸੇ ਜਿਹੜਾ ਉਹ ਸੰਗਤਾਂ ਵੱਲੋਂ ਮਿੱਟੀ ਕੱਢੀ ਜਾਂਦੀ ਹੈ ਹਨਾ, ਜਿੰਨੀਆਂ ਵੀ ਸੰਗਤਾਂ ਇਹ ਸਥਾਨ ਤੇ ਆਉਂਦੀਆਂ ਨੇ। ਤੇ ਆ ਇੱਥੇ ਖਵਾਜਾ ਪੀਰ ਜੀ ਦਾ ਜਿਹੜਾ ਉਹ ਸਥਾਨ ਹੈ, ਕਰੋ ਜੀ ਦਰਸ਼ਨ ਖਵਾਜਾ ਪੀਰ ਜੀ ਦੇ ਸਥਾਨ ਤੇ।
ਤੇ ਆ ਇੱਥੇ ਜਿਹੜਾ ਉਹ ਸਰੋਵਰ ਹੈ ਜੀ, ਸੰਗਤਾਂ ਫਿਰ ਇੱਥੇ ਆ ਕੇ ਜਿਹੜਾ ਉਹ ਪੰਜ ਇਸ਼ਨਾਨਾਂ ਕਰਦੀਆਂ ਨੇ ਹਨਾ ਇਹ ਸਥਾਨ ਤੇ ਵੀ। ਬਾਕੀ ਸਾਰੇ ਆਪਾਂ ਸਥਾਨਾਂ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ। ਆਹ ਸਾਰਾ ਇੱਧਰ ਜਿਹੜਾ ਉਹ ਮੁੱਖ ਸਥਾਨ ਸੀਗਾ ਨਵਾਦੇ ਦਾ, ਤੇ ਇੱਥੇ ਸੰਗਤਾਂ ਆ ਕੇ ਜਿਹੜਾ ਉਹ ਦਰਸ਼ਨ ਕਰਦੀਆਂ ਨੇ। ਹਾਂ, ਤੇ ਆਹ ਵੀਰ ਚਮਕੌਰ ਬਾਈ ਹੈ ਨਾ, ਇਹ ਬਾਈ ਨੇ ਸਾਰੀ ਵੀਡੀਓ ਆਪਣੀ ਨਾਲ ਬਣਾਈ ਆ, ਸਾਰੀ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਜੇ ਲੋਕਲ ਬੰਦਾ ਨਾਲ ਹੁੰਦਾ ਤਾਂ ਸੌਖਾ ਹੋ ਜਾਂਦਾ ਬਾਈ। ਧੰਨਵਾਦ ਬਾਈ ਦਾ ਬਹੁਤ ਬਹੁਤ ਹਨਾ। ਤੇ ਇੱਥੇ ਆਪਾਂ ਹੁਣ ਆਏ ਆ ਲੰਗਰ ਦੇ ਵਿੱਚ, ਜਿੱਥੇ ਜਿਹੜਾ ਉਹ ਲੰਗਰ ਤਿਆਰ ਕੀਤਾ ਜਾਂਦਾ ਸੰਗਤਾਂ ਵਾਸਤੇ। ਆਪਾਂ ਲੰਗਰ ਹਾਲ ਵੀ ਤੁਹਾਨੂੰ ਦਿਖਾਵਾਂਗੇ। ਤੇ ਸਾਰੀਆਂ ਆਪਣੀਆਂ ਮਾਤਾਵਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਪ੍ਰਸ਼ਾਦੇ ਜਿਹੜਾ ਉਹ ਤਿਆਰ ਕਰ ਰਹੀਆਂ ਨੇ। ਤੇ ਇਸ ਤਰ੍ਹਾਂ ਤਿੰਨੋਂ ਦਿਨ ਇੱਥੇ ਲੰਗਰ ਜਿਹੜਾ ਉਹ ਚੱਲਦਾ, ਸਾਰੀਆਂ ਸੰਗਤਾਂ ਆਉਂਦੀਆਂ ਨੇ ਸੇਵਾ ਵਾਸਤੇ ਨਾ, ਸਾਰੀਆਂ ਮਾਤਾਵਾਂ ਆਉਂਦੀਆਂ ਨੇ ਸੇਵਾ ਕਰਨ। ਤੇ ਆਪਾਂ ਲੰਗਰ ਹਾਲ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਇੱਧਰ ਮੇਲੇ ਦੇ ਦਿਨਾਂ ਦੇ ਵਿੱਚ ਇੱਥੇ ਲੰਗਰ ਜਿਹੜਾ ਉਹ ਚੱਲਦਾ, ਕਿਉਂਕਿ ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਫਿਰ ਉਹ ਇੱਥੇ ਆ ਕੇ ਰੁਕਦੀਆਂ ਨੇ। ਤਾਂ ਕਰਕੇ ਫਿਰ ਜਿਹੜੀਆਂ ਸੰਗਤਾਂ ਨੇ ਇੱਥੇ ਰੁਕਣਾ ਹੁੰਦਾ ਤੇ ਉਹ ਫਿਰ ਇੱਥੇ ਇਹ ਸਥਾਨ ਤੇ ਜਿਹੜਾ ਉਹ ਲੰਗਰ ਛਕ ਸਕਦੀਆਂ ਨੇ ਹਨਾ। ਤੇ ਇਹ ਸਾਰਾ ਇੱਥੇ ਲੰਗਰ ਹਾਲ ਹੈ ਜੀ। ਸਾਰੇ ਲੰਗਰ ਦੇ ਪ੍ਰਬੰਧ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਿਖਾਏ ਨੇ ਵੀਡੀਓ ਦੇ ਵਿੱਚ। ਤੇ ਬਹੁਤ ਇਕੱਠ ਹੁੰਦਾ ਜੀ ਨਮਾਦੇ ਦੇ ਮੇਲੇ ਤੇ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਸਾਰਿਆਂ ਵਾਸਤੇ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਕੀਤੇ ਜਾਂਦੇ ਨੇ ਕਮੇਟੀ ਵੱਲੋਂ। ਤੇ ਇੱਥੇ ਪਿੱਛੇ ਜਿਹੜਾ ਉਹ ਧੂਣਾ ਬਾਬਾ ਗੋਰਖਨਾਥ ਜੀ ਦਾ, ਤੇ ਇੱਥੇ ਵੀ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਮੱਥਾ ਜਿਹੜਾ ਉਹ ਟੇਕਦੀਆਂ ਨੇ ਸੰਗਤਾਂ। ਤੇ ਧੂਣੇ ਦੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ ਜੀ। ਤੇ ਆ ਵੀ ਇੱਥੇ ਇੱਕ ਸਥਾਨ ਹੈ ਜੀ ਪਿਛਲੇ ਵਾਲੇ ਪਾਸੇ, ਉੱਪਰ ਲਿਖਿਆ ਹੋਇਆ ਜੈ ਬਾਬਾ ਬਾਲਕ ਦਾਸ ਜੀ ਹੈ ਨਾ, ਇਹਨਾਂ ਦਾ ਜਿਹੜਾ ਉਹ ਸਥਾਨ ਹੈ। ਇੱਥੇ ਵੀ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ, ਮੱਥਾ ਟੇਕ ਕੇ ਜਾਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਤੇ ਸਾਰੇ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ, ਜਿਹੜੇ ਜਿਹੜੇ ਨਮਾਦੇ ਦੇ ਮੇਲੇ ਤੇ ਸੰਗਤਾਂ ਜਿਹੜੇ ਜਿਹੜੇ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਸਾਰਿਆਂ ਸਥਾਨਾਂ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਏ ਨੇ। ਤੇ ਆਹ ਵੀਰ ਹੋਣੀ ਇੱਥੇ ਸਾਰੇ ਸੇਵਾਦਾਰ ਨੇ, ਤੇ ਆ ਬਾਈ ਹੋਣੀਆਂ ਨੇ ਸਾਰੀ ਡੈਕੋਰੇਸ਼ਨ ਵੀਰੇ ਤੁਸੀਂ ਕਰੀ ਆ ਸਾਰੀ?
ਹਾਂਜੀ ਭਾਜੀ, ਆਪਾਂ ਨੇ ਕਰੀ ਹੈ ਜੀ।
ਠੀਕ ਹੈ ਠੀਕ ਹੈ। ਤੇ ਆ ਜਿਵੇਂ ਬਾਈ ਹੋਣੀ ਦੱਸ ਰਹੇ ਨੇ ਵੀ ਕਰੋਨਾ ਟਾਈਮ 'ਚ ਸਾਰੀ ਡੈਕੋਰੇਸ਼ਨ ਫ੍ਰੀ ਕੀਤੀ ਸੀ ਤੁਸੀਂ ਉਰੇ ਮੇਲੇ ਤੇ।
ਹਾਂਜੀ ਭਾਜੀ, ਜਦੋਂ ਕਰੋਨਾ ਦਾ ਵਕਤ ਆਇਆ ਸੀਗਾ, ਉਸ ਟਾਈਮ ਆਪਾਂ ਨੇ ਸੇਵਾ ਲਾਈ ਸੀ ਬਾਬੇ ਦੀ, ਉਸ ਟਾਈਮ ਦੀ ਲਾ ਜਾ ਰਿਹਾ ਹੈਗਾ, ਹੁਣ ਤੱਕ ਦੇ ਆਪਾਂ ਕੰਮ ਲਾ ਰਹੇ ਹਾਂ ਭਾਜੀ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਮੇਨ ਕੰਮ ਕਿੱਥੇ, ਦੁਕਾਨ ਕਿੱਥੇ ਤੁਹਾਡੀ ਮੇਨ?
ਆਪਣੀ ਭਵਾਨੀਗੜ੍ਹ ਆ ਜੀ, ਭਵਾਨੀਗੜ੍ਹ ਮੇਨ ਬਾਜ਼ਾਰ ਦੇ ਵਿੱਚ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਸੈਬੀ ਲਾਈਟ ਦੇ ਨਾਮ ਤੇ ਹੈ ਜੀ। ਹਾਂਜੀ ਭਾਜੀ।
ਵੀਰ ਹੋਣੀਆਂ ਨੇ ਇੱਥੇ ਆ ਲਾਈਟਿੰਗ ਜਿਹੜੀ ਉਹ ਸਾਰੀ ਡੈਕੋਰੇਸ਼ਨ ਕੀਤੀ ਹੈ, ਤੇ ਬਹੁਤ ਸੋਹਣੀ ਜਿਹੜੀ ਉਹ ਡੈਕੋਰੇਸ਼ਨ ਹੋਈ ਹੈ ਨਾ। ਆਪਾਂ ਤੁਹਾਨੂੰ ਵੀਡੀਓ ਰਾਹੀਂ ਜਿਹੜਾ ਉਹ ਦਿਖਾ ਰਹੇ ਹਾਂ। ਤੇ ਬਾਈ ਹੋਣੀ ਸਾਰੇ ਇੱਥੇ ਆ ਕੇ ਸੇਵਾ ਕਰਦੇ ਨੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਉਹ ਹੁੰਦਾ ਨਮਾਦੇ ਮੇਲੇ ਤੇ। ਸਾਰਾ ਆਪਾਂ ਵੀਡੀਓ ਰਾਹੀਂ ਤੁਹਾਨੂੰ ਦਿਖਾਇਆ ਹੀ ਹੈ। ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ, ਬਾਕੀ ਆਪਾਂ ਹੁਣ ਬਾਹਰ ਆ ਗਏ। ਤਕਰੀਬਨ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਇਆ ਹੀ ਆ, ਦਿਖਾਤਾ ਹਨਾ। ਤੇ ਸਾਰੀਆਂ ਮੇਲੇ ਦੀਆਂ ਰੌਣਕਾਂ, ਤੇ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਜਿਹੜੀਆਂ ਹੋਈਆਂ ਨੇ ਵੱਡੀਆਂ ਵੱਡੀਆਂ। ਤੇ ਰਾਤ ਨੂੰ ਇਸ ਤਰ੍ਹਾਂ ਜਿਹੜੀਆਂ ਉਹ ਰੌਣਕਾਂ ਲੱਗਦੀਆਂ ਨੇ ਜੀ ਨਮਾਦੇ ਦੇ ਮੇਲੇ ਦੇ ਵਿੱਚ। ਆ ਸਾਰਾ ਮਠਿਆਈ ਵਾਲੀਆਂ ਜਿਹੜੀਆਂ ਉਹ ਦੁਕਾਨਾਂ, ਤੇ ਇਕੱਠ ਤੁਸੀਂ ਦੇਖੋ, ਜਿਹੜੀ ਸਾਈਡ ਨੂੰ ਆਪਾਂ ਜਾਵਾਂਗੇ ਸੰਗਤਾਂ ਦਾ ਆਪਾਂ ਨੂੰ ਇਕੱਠ ਜਿਹੜਾ ਉਹ ਦੇਖਣ ਨੂੰ ਮਿਲੂ। ਤੇ ਇਸੇ ਤਰ੍ਹਾਂ ਤਿੰਨੋਂ ਦਿਨ ਜਿਹੜਾ ਉਹ ਨਮਾਦੇ ਦੇ ਮੇਲੇ ਤੇ ਸੰਗਤਾਂ ਦਾ ਭਾਰੀ ਇਕੱਠ ਰਹਿੰਦਾ ਹਨਾ। ਬਾਕੀ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਇਆ ਵੀਡੀਓ ਰਾਹੀਂ, ਦਰਸ਼ਨ ਜਿਹੜੇ ਉਹ ਕਰਵਾਏ ਨੇ। ਬਾਕੀ ਇੱਧਰ ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਰਹੇ ਹੋ, ਜਲੇਬੀਆਂ, ਪਕੌੜੇ ਜਿਹੜੇ ਉਹ ਸਾਰੇ ਉਹ ਵੰਡ ਰਹੇ ਨੇ ਹਨਾ। ਤੇ ਇੱਧਰ ਪਕੌੜੇ ਜਿਵੇਂ ਬਾਈ ਹੋਣੀ ਆ ਬਣਾ ਰਹੇ ਨੇ, ਤੇ ਇੱਧਰ ਜਲੇਬੀਆਂ ਵਗੈਰਾ ਜਾਂ ਹੋਰ ਸਾਰੀ ਮਠਿਆਈ। ਤੇ ਇਸ ਤਰ੍ਹਾਂ ਖਾਣ ਪੀਣ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਨਮਾਦੇ ਦੇ ਮੇਲੇ ਤੇ। ਤੇ ਇਧਰੋਂ ਸਾਰੀਆਂ ਆਪਾਂ ਰੌਣਕਾਂ ਤੁਹਾਨੂੰ ਜਿਹੜੀਆਂ ਉਹ ਦਿਖਾਈਆਂ ਨੇ। ਤੇ ਆਹ ਰੋਡ ਤੇ ਵੀ ਤੁਸੀਂ ਦੇਖੋ ਵੀ ਕਿੰਨੀਆਂ ਜ਼ਿਆਦਾ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ। ਤੇ ਇਧਰ ਦੁਕਾਨਾਂ ਵਗੈਰਾ ਸੋ ਸਾਰੀਆਂ ਦੇਖੋ ਨਾ ਖਾਣ ਪੀਣ ਵਾਲੀਆਂ। ਤੇ ਆਹ ਬਾਈ ਹੋਣੀ ਇੱਥੇ ਆਏ ਨੇ। ਹਾਂ ਜੀ, ਠੀਕ ਹੈ। ਤੇ ਵੀਰ ਹੋਣੀ ਸਾਰਾ ਆਏ ਨੇ ਮੇਲੇ ਦੇ ਵਿੱਚ। ਤੇ ਕਿਹੜਾ ਪਿੰਡ ਆ ਬਾਈ ਹੋਣੀਆਂ ਦਾ? ਸਮਾਣੇ ਕੋਲੋਂ, ਠੀਕ ਹੈ। ਤੇ ਅੱਜ ਹੁਣ ਇੱਥੇ ਰੁਕੋਗੇ ਜਾਂ ਜਾਓਗੇ ਵਾਪਸ? ਰੁਕੋਗੇ, ਠੀਕ ਹੈ। ਕੱਲ੍ਹ ਨੂੰ ਕੱਲ੍ਹ ਨੂੰ ਫੇਰ ਮੇਲਾ ਦੇਖੋਗੇ, ਠੀਕ ਹੈ। ਲਓ ਭਾਈ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਬਾਈ ਕਹਿੰਦੇ ਅਸੀਂ ਇੱਕ ਰਾਤ ਰਹਿ ਕੇ ਜਾਵਾਂਗੇ ਉਰੇ।
ਬਾਈ ਦਾ ਪੇਜ ਫੋਲੋ ਕਰਿਓ ਵੀਰੇ, ਬਹੁਤ ਮਿਹਨਤ ਨਾਲ ਵੀਡੀਓ।
ਹਾਂ ਜੀ ਹਾਂ, ਠੀਕ ਹੈ, ਚਲੋ ਠੀਕ ਆ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਨਮਾਦੇ ਦਾ ਮੇਲਾ ਤੇ ਸਾਰੀਆਂ ਨਮਾਦੇ ਦੇ ਮੇਲੇ ਦੀਆਂ ਰਾਤ ਦੀਆਂ ਰੌਣਕਾਂ ਆਪਾਂ ਅੱਜ ਤੁਹਾਨੂੰ ਦਿਖਾਈਆਂ ਨੇ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।